Amazon ਤੋਂ ਅੱਜ ਮੈਂ ਇੱਕ ਛੋਟੀ ਜੀ ਪਿਆਰੀ ਜੀ ਮਸ਼ੀਨ ਮੰਗਾਈ, ਸਿਲਾਈ ਮਸ਼ੀਨ, ਜੋ ਕਿ ਇੰਟਰਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ। ਤੁਸੀਂ ਜ਼ਰੂਰ ਦੇਖੀ ਹੋਣੀ ਹੈ ਇਹਦੀ ਵੀਡੀਓ। ਇਹ ਮਸ਼ੀਨ ਆਪਾਂ ਨੂੰ 1350 ਦੇ ਸਮਥਿੰਗ ਨੀਅਰ ਅਬਾਊਟ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਤੇ। ਤੇ ਅੱਜ ਆਪਾਂ UNBOXING ਕਰ ਰਹੇ ਹਾਂ ਇੱਕ ਸਿਲਾਈ ਮਸ਼ੀਨ ਦੀ। ਚਲੋ ਦੇਖਦੇ ਹਾਂ ਵੀਡੀਓ। ਇਹ ਕੁਝ ਇਸ ਤਰੀਕੇ ਦੇ ਨਾਲ ਪੈਕ ਹੋ ਕੇ ਆਈ ਹੈ। ਅਸੀਂ ਤੁਹਾਨੂੰ ਮਸ਼ੀਨ ਨੂੰ ਕੱਢ ਕੇ ਦਿਖਾਵਾਂਗੇ। ਇਸ ਮਸ਼ੀਨ ਨੂੰ ਆਸਾਨੀ ਨਾਲ ਤੁਸੀਂ ਚੱਕ ਕੇ ਇੱਧਰ ਤੋਂ ਉੱਧਰ ਕਰ ਸਕਦੇ ਹੋ, ਕਿਤੇ ਵੀ ਬੈਠ ਕੇ ਆਰਾਮ ਨਾਲ ਕੰਮ ਕਰ ਸਕਦੇ ਹੋ। ਬਹੁਤ ਹੀ ਕੰਫਰਟੇਬਲ ਮਸ਼ੀਨ ਹੈ ਇਹ, ਬਹੁਤ ਹੀ ਹਲਕੀ ਜੀ ਹੈ। ਕਦੇ ਤੁਸੀਂ ਜਿਵੇਂ ਵੀ ਬੈੱਡ ਤੇ ਬੈਠ ਕੇ ਜਾਂ ਸੋਫੇ ਤੇ ਬੈਠ ਕੇ ਕੁਝ ਵੀ ਕਰਨਾ ਹੋਵੇ ਤਾਂ ਆਸਾਨੀ ਨਾਲ ਕਰ ਸਕਦੇ ਹੋ। ਇਹਦੇ ਵਿੱਚ ਇਹ ਮਸ਼ੀਨ ਇਸ ਤਰੀਕੇ ਨਾਲ ਪੈਕ ਹੋ ਕੇ ਆਈ ਹੈ। ਤੇ ਮਸ਼ੀਨ ਨੂੰ ਕਰਦੇ ਹਾਂ ਆਪਾਂ ਹੁਣ ਅਨਬਾਕਸ, ਕੱਢ ਕੇ ਦਿਖਾਉਂਦੇ ਹਾਂ ਮਸ਼ੀਨ ਕਿਸ ਤਰ੍ਹਾਂ ਦੀ ਹੈ। ਇਹਦੇ ਵਿੱਚ ਦੋ ਹੀ ਕਲਰ ਆਉਂਦੇ ਆ, ਮੈਨੂੰ ਲੱਗਦਾ ਇਹ ਵਾਈਟ ਤੇ ਪਰਪਲ ਕਲਰ ਦੀ ਮਸ਼ੀਨ ਆਪਾਂ ਨੂੰ ਮਿਲੀ ਹੈ, ਜੋ ਕਿ ਦੇਖਣ 'ਚ ਵੀ ਬਹੁਤ ਸੋਹਣੀ ਹੈ ਤੇ ਬਹੁਤ ਹੀ ਜ਼ਿਆਦਾ ਲਾਈਟ weight ਹੈ। ਪੈਕਿੰਗ ਬਹੁਤ ਹੀ ਵਧੀਆ ਕੀਤੀ ਹੋਈ ਸੀ। ਤੇ ਚਲੋ ਮਸ਼ੀਨ ਦੇਖਦੇ ਹਾਂ। ਸਾਈਡਾਂ ਤੇ ਵੀ ਫੋਮ ਲਗਾਈ ਹੋਈ ਸੀਗੀ ਤਾਂ ਜੋ ਮਸ਼ੀਨ ਬਿਲਕੁਲ ਵੀ ਹਿੱਲੇ ਨਾ ਸਾਈਡਾਂ ਤੇ। ਇਹਦੇ ਵਿੱਚ ਹੁਣ ਆਪਾਂ ਨੂੰ ਇਹ ਫਿਰਕੀਆਂ ਮਿਲੀਆਂ ਨੇ, 4-5 ਫਿਰਕੀਆਂ ਨੇ ਇਹਦੇ ਵਿੱਚ, ਜੋ ਕਿ ਦੋ ਫਿਰਕੀਆਂ ਦੇ ਵਿੱਚ ਧਾਗਾ ਲਪੇਟਿਆ ਹੋਇਆ ਤੇ ਇੱਥੇ ਇੱਕ ਇਹ ਪਲੱਗ ਹੈ ਨਾਲ, ਜਿਹਨੂੰ ਆਪਾਂ ਅਟੈਚ ਕਰਾਂਗੇ ਮਸ਼ੀਨ ਦੇ ਨਾਲ। ਇੱਕ ਇਹ ਪੈਰ ਰੱਖਣ ਵਾਲਾ ਫੁੱਟ ਪੈਡ ਹੈ, ਜਿਹਦੇ ਤੇ ਪੈਰ ਜਾਂ ਹੱਥ ਰੱਖ ਕੇ ਆਪਾਂ ਇਹਨੂੰ ਦਬਾ ਕੇ ਚਲਾ ਸਕਦੇ ਹਾਂ। ਇਹਦੇ ਤੇ ਵੀ ਸਾਈਡ ਤੇ ਪਲੱਗ ਲੱਗਿਆ ਜਿਹੜਾ ਆਪਾਂ ਮਸ਼ੀਨ 'ਚ ਲਗਾਵਾਂਗੇ। ਤੇ ਇੱਥੇ 10 ਤੋਂ 12 ਰੀਲਾਂ ਨੇ ਇਹਦੇ ਵਿੱਚ ਕਿੱਟ ਮਿਲੀ ਆਪਾਂ ਨੂੰ, ਟੂਲ ਕਿੱਟ ਹੈ ਇਹ। ਤੇ ਇੱਕ ਇਹ ਨਾਲ ਸਟੈਂਡ ਮਿਲਿਆ ਜਿਹੜਾ ਆਪਾਂ ਇਹਦੇ ਨਾਲ ਅੱਗੇ ਅਟੈਚ ਕਰਕੇ ਵਧੀਆ ਤਰੀਕੇ ਨਾਲ ਸਿਲਾਈ ਕਰ ਸਕਦੇ ਹਾਂ। ਇਹਦੇ ਵਿੱਚ 10-12 ਰੀਲਾਂ ਨੇ, ਰੰਗ ਬਰੰਗੀਆਂ ਰੀਲਾਂ ਨੇ, ਪਿੰਸ ਨੇ, ਸੂਈਆਂ ਨੇ, ਤਰਪਾਈ ਵਾਲੀਆਂ ਸੂਈਆਂ, ਤੇ ਇਹ ਬਟਨ ਨੇ ਤੇ ਇਹ ਹੁੱਕਾਂ ਨੇ, ਇਹਦੇ ਵਿੱਚ ਹੁੱਕਾਂ ਨੇ। ਤੇ ਇੱਕ ਕੈਂਚੀ ਮਿਲੀ ਹੈ ਆਪਾਂ ਨੂੰ ਨਾਲ। ਪਿੰਨਾਂ ਨੇ ਜਿਹੜੇ ਕੰਮ ਆਉਂਦੀਆਂ ਨੇ ਕੱਪੜਾ ਸਿਲਾਈ ਕਰਨ ਦੇ, ਅਟੈਚ ਕਰਨ ਦੇ ਵਿੱਚ ਆਪਾਂ ਨੂੰ। ਤੇ ਚਲੋ ਹੁਣ ਆਪਾਂ ਮਸ਼ੀਨ ਨੂੰ ਵੀ ਖੋਲ ਕੇ ਦੇਖਦੇ ਹਾਂ। ਬਹੁਤ ਹੀ ਕੰਫਰਟੇਬਲ ਜੀ, ਬੜੀ ਹਲਕੀ ਜੀ ਮਸ਼ੀਨ ਹੈ। ਇਹਦੇ ਵਿੱਚ ਉਹ ਤੁਹਾਨੂੰ ਪਹਿਲਾਂ ਤੋਂ ਹੀ ਧਾਗਾ ਪਾ ਕੇ ਦੇਣਗੇ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਧਾਗਾ ਕਿੱਥੇ ਕਿੱਥੇ ਪਾਉਣਾ ਹੈ।
ਬਹੁਤ ਹੀ ਵਧੀਆ ਮਸ਼ੀਨ ਹੈ, ਤੁਸੀਂ ਜ਼ਰੂਰ ਦੇਖਿਓ ਵੀਡੀਓ ਨੂੰ ਅਖੀਰ ਤੱਕ। ਤੇ ਚਲੋ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਇਹਦਾ ਯੂਜ਼ ਹੁੰਦਾ ਹੈ। ਇਹਦੇ ਵਿੱਚ ਪਿੱਛੇ ਤੁਸੀਂ ਸੈੱਲ ਲਾ ਕੇ ਵੀ ਇਹਨਾਂ ਨੂੰ ਚਲਾ ਸਕਦੇ ਹੋ। 4 ਤੋਂ 5 ਸੈੱਲ ਪੈਣਗੇ। ਸੈੱਲ ਦੇ ਨਾਲ ਵੀ ਮਸ਼ੀਨ ਨੂੰ ਜੇ ਲਾਈਟ ਨਾ ਹੋਵੇ ਤਾਂ ਯੂਜ਼ ਕਰ ਸਕਦੇ ਹੋ। ਇੱਥੇ ਇੱਕ ਫਿਰਕੀ ਲੱਗੀ ਹੈ, ਇੱਥੇ ਇੱਕ ਪੁਆਇੰਟ ਹੈ। ਇਸ ਤੋਂ ਬਾਅਦ ਇਹ ਸਪਰਿੰਗ ਵਾਲਾ, ਇਹਨੂੰ ਵੀ ਖੋਲ ਕੇ ਆਪਾਂ ਇਹਦੇ ਵਿੱਚ ਧਾਗਾ ਪਾ ਕੇ ਤੇ ਉੱਪਰ ਉਹਦੇ ਵਿੱਚ ਵੀ ਪਾ ਕੇ ਸਾਈਡਾਂ ਤੇ ਨੀਚੇ ਵੀ ਮਸ਼ੀਨ ਦੇ, ਤੇ ਧਾਗਾ ਆਪਾਂ ਸੂਈ ਦੇ ਵਿੱਚ ਪਾਉਣਾ ਹੈ। 4 ਜਗ੍ਹਾ ਦੇ ਵਿੱਚ ਪਾ ਕੇ ਧਾਗਾ ਆਪਾਂ, ਉਸ ਤੋਂ ਬਾਅਦ ਆਪਾਂ ਸੂਈ ਦੇ ਵਿੱਚ ਧਾਗਾ ਪਾਉਣਾ, ਇਹਨੂੰ ਘੁਮਾ ਲਾਂਗੇ ਤੇ ਥੱਲੋਂ ਜਿਵੇਂ ਦੂਸਰੀ ਮਸ਼ੀਨ ਦੇ ਵਿੱਚ ਵੀ ਫਿਰਕੀ ਲੱਗਦੀ ਹੈ, ਇਹਦੇ ਵਿੱਚ ਵੀ ਉਹ ਫਿਰਕੀ ਲਗਾ ਕੇ ਹੀ ਦਿੰਦੇ ਆ। ਤੇ ਪਿੱਛੋਂ ਆਪਾਂ ਘੁਮਾ ਕੇ ਤੇ ਧਾਗਾ ਕੱਢ ਲਵਾਂਗੇ ਬਾਹਰ। ਤੇ ਹੁਣ ਆਪਾਂ ਪਲੱਗ ਅਟੈਚ ਕਰਾਂਗੇ। ਇਹ ਵਾਲਾ ਪਲੱਗ ਆਪਾਂ ਬਿਜਲੀ ਦੇ ਅਡਾਪਟਰ ਵਿੱਚ ਲਗਾਵਾਂਗੇ, ਪਲੱਗ ਵਿੱਚ ਲਗਾਵਾਂਗੇ, ਇਹ ਇੱਥੇ ਅਟੈਚ ਕਰ ਦਾਂਗੇ ਤੇ ਦੂਸਰਾ ਆਪਾਂ ਪਲੱਗ 'ਚ ਲਗਾਵਾਂਗੇ। ਜਿਹੜਾ ਫੁੱਟ ਪੈਡ ਆ ਇਹਨੂੰ ਵੀ ਆਪਾਂ ਖੋਲ ਲਵਾਂਗੇ ਤੇ ਇਹਨੂੰ ਵੀ ਅਟੈਚ ਕਰ ਦੇਵਾਂਗੇ। ਇਹ ਉੱਪਰ ਵਾਲੀ ਸਾਈਡ ਤੇ ਅਟੈਚ ਹੋਊਗਾ ਤੇ ਹੱਥ ਨਾਲ ਦੱਬ ਕੇ ਆਪਾਂ ਚਲਾ ਸਕਾਂਗੇ ਮਸ਼ੀਨ ਨੂੰ। ਇਹਨੂੰ ਆਪਾਂ ਪਲੱਗ 'ਚ ਲਗਾਵਾਂਗੇ ਤੇ ਆਪਾਂ ਹੁਣ ਸਿਲਾਈ ਕਰਕੇ ਦਿਖਾਉਂਦੇ ਆ ਤੁਹਾਨੂੰ। ਪੈਰ ਨੂੰ ਉੱਪਰ ਚੱਕ ਕੇ ਪਿੱਛੋਂ ਦੂਸਰੀ ਮਸ਼ੀਨ ਦੀ ਤਰ੍ਹਾਂ ਤੇ ਕੱਪੜਾ ਇਹਦੇ ਵਿੱਚ ਰੱਖਾਂਗੇ ਤੇ ਇਹਨੂੰ ਦੱਬ ਕੇ ਚਲਾਵਾਂਗੇ। ਮੈਂ ਕਿਸੇ ਹੋਰ ਦੀ ਹੈਲਪ ਨਾਲ ਮਸ਼ੀਨ ਚਲਾ ਰਹੀ ਹਾਂ ਫਿਲਹਾਲ। ਤੇ ਪੈਡ ਨੂੰ ਦੱਬਿਆ ਜਾ ਰਿਹਾ ਤੇ ਮਸ਼ੀਨ ਚੱਲ ਰਹੀ ਹੈ ਨਾਰਮਲ ਮਸ਼ੀਨ ਦੀ ਤਰ੍ਹਾਂ, ਤੇ ਬਹੁਤ ਹੀ ਵਧੀਆ ਹੈ ਇਹ ਮਸ਼ੀਨ। ਤੇ ਇਸ ਤਰ੍ਹਾਂ ਸਿਲਾਈ ਲੱਗ ਜਾਂਦੀ ਹੈ, ਉਸੇ ਤਰ੍ਹਾਂ ਹੀ ਸਿਲਾਈ ਲੱਗਦੀ ਜਿਵੇਂ ਨਾਰਮਲ ਮਸ਼ੀਨ ਦੇ ਉੱਪਰ ਲੱਗਦੀ ਹੈ। ਹੁਣ ਆਪਾਂ ਧਾਗਾ ਕੱਟ ਦਾਂਗੇ। ਇਹ ਸਿਲਾਈ ਬਹੁਤ ਹੀ ਵਧੀਆ ਆਈ ਹੈ, ਬਹੁਤ ਹੀ ਸਫਾਈ ਨਾਲ ਆਈ ਹੈ ਮਸ਼ੀਨ ਦੀ ਸਿਲਾਈ। ਦੇਖੋ ਇਸ ਤਰੀਕੇ ਨਾਲ ਮਸ਼ੀਨ ਤੇ ਸਿਲਾਈ ਆਈ ਹੈ। ਕੱਪੜਾ ਅਟੈਚ ਹੋ ਗਿਆ, 2 ਤਹਿਆਂ ਲਈਆਂ ਸੀ। ਤੇ ਇੱਥੇ ਇੱਕ ਫਿਰਕੀ ਹੁੰਦੀ ਹੈ ਜਿਹੜੀ ਨਾਰਮਲ ਮਸ਼ੀਨ ਦੀ ਤਰ੍ਹਾਂ ਹੀ ਹੈ। ਇਹ ਤੁਸੀਂ ਜੇ ਚੇਂਜ ਕਰਨੀ ਹੈ, ਕੋਈ ਹੋਰ ਧਾਗਾ ਪਾਉਣਾ ਤਾਂ ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਬੰਦ ਕਰ ਦਾਂਗੇ, ਫਿਰਕੀ ਨੂੰ ਉੱਪਰੋਂ ਢੱਕਣ ਲਗਾ ਦਾਂਗੇ ਇਸ ਤਰੀਕੇ ਨਾਲ। ਇੱਥੋਂ ਵੀ ਤੁਸੀਂ ਖੋਲ ਕੇ ਜੇ ਤੁਸੀਂ ਰੀਲ ਵੀ ਰੱਖਣੀ ਹੈ ਇੱਥੇ, ਇਸ ਨੂੰ ਬਾਹਰ ਕੱਢ ਕੇ ਕਿੱਲ ਨੂੰ ਇੱਥੇ ਮਸ਼ੀਨ ਰੀਲ ਰੱਖ ਸਕਦੇ ਹੋ। ਤੇ ਇੱਥੇ ਕੁਝ ਪੁਆਇੰਟ ਦਿੱਤੇ ਹੋਏ ਨੇ, ਇੱਥੇ ਜਿਹੜੀ ਪਹਿਲੀ ਸਵਿਚ ਹੈ ਉਹਦੇ ਤੋਂ ਲਾਈਟ ਜਗਦੀ ਹੈ, ਦੂਸਰੀ ਤੋਂ ਮੋਟਰ ਜਿਹੜੀ ਹੈਗੀ ਹੈ ਆਪਣੇ ਆਪ, ਜਿਸ ਤਰ੍ਹਾਂ ਮਸ਼ੀਨ ਆਪਣੇ ਆਪ ਹੀ ਚੱਲਦੀ ਹੈ ਦੂਸਰੀ ਸਵਿਚ ਨੂੰ ਦਬਾ ਕੇ। ਤੇ ਤੀਸਰੀ ਸਵਿਚ ਨਾਲ ਤੁਸੀਂ ਫੁੱਟਪੈਡ ਨੂੰ ਐਡਜਸਟ ਕਰ ਸਕਦੇ ਹੋ। ਤੇ ਇੱਥੇ ਆਪਾਂ ਰੀਲ ਰੱਖ ਕੇ ਫਿਰਕੀ ਨੂੰ ਜਦੋਂ ਭਰਨਾ ਤਾਂ ਇੱਥੋਂ ਪਿੱਛੋਂ ਸਵਿਚ ਖੋਲ੍ਹ ਕੇ ਇਹਦੇ ਵਿੱਚ ਫਿਰਕੀ ਨੂੰ ਲਗਾ ਕੇ ਤੇ ਆਪਾਂ ਫਿਰਕੀ ਆਸਾਨੀ ਨਾਲ ਭਰ ਸਕਦੇ ਹਾਂ। ਫਿਰਕੀ ਬਿਲਕੁਲ ਵੀ ਬਾਹਰ ਨਹੀਂ ਨਿਕਲਦੀ ਤੇ ਇਸ ਤਰੀਕੇ ਨਾਲ ਆਪਾਂ ਫਿਰਕੀ ਨੂੰ ਭਰ ਸਕਦੇ ਹਾਂ। ਬਹੁਤ ਹੀ ਵਧੀਆ ਲੱਗਿਆ ਇਸ ਤਰ੍ਹਾਂ ਫਿਰਕੀ ਨੂੰ ਭਰਨਾ। ਹੁਣ ਆਪਾਂ ਧਾਗਾ ਤੋੜ ਕੇ ਤੇ ਆਪਾਂ ਫਿਰ ਤੋਂ ਸਿਲਾਈ ਕਰਕੇ ਦਿਖਾਵਾਂਗੇ ਤੁਹਾਨੂੰ। ਇਸ ਪੁਆਇੰਟ ਨੂੰ ਆਪਾਂ ਅੰਦਰ ਕਰ ਦਾਂਗੇ। ਇਹ ਤਾਂ ਜਸਟ ਤੁਹਾਨੂੰ ਦੱਸਣ ਵਾਸਤੇ ਹੀ ਕੀਤਾ ਸੀ। ਇਸ ਤਰੀਕੇ ਨਾਲ ਆਪਾਂ ਇਸ ਫਿਰਕੀ ਨੂੰ ਵੀ ਖੋਲ੍ਹ ਕੇ ਕੱਢ ਸਕਦੇ ਹਾਂ, ਦੂਸਰੀ ਫਿਰਕੀ ਪਾ ਸਕਦੇ ਹਾਂ। ਤੇ ਜਾਂ ਜੇ ਆਪਾਂ ਡਾਇਰੈਕਟ ਰੀਲ ਨਾਲ ਮਸ਼ੀਨ ਨੂੰ ਚਲਾਉਣਾ ਤਾਂ ਉਹ ਉੱਪਰ ਵਾਲੀ ਸਾਈਡ ਰੀਲ ਲਗਾ ਕੇ ਤੇ ਮਸ਼ੀਨ ਚਲਾ ਸਕਦੇ ਹਾਂ, ਨਹੀਂ ਤਾਂ ਆਪਾਂ ਫਿਰਕੀ ਦੇ ਨਾਲ ਵੀ ਕੰਮ ਕਰ ਸਕਦੇ ਹਾਂ। ਇਹਦੇ ਵਿੱਚ ਇਸ ਤਰ੍ਹਾਂ ਫਿਰਕੀ ਨੂੰ ਬਾਹਰ ਕੱਢ ਕੇ ਦੂਸਰੀ ਦੂਸਰੀ ਫਿਰਕੀ ਜਾਂ ਕਿਸੇ ਹੋਰ ਕਲਰ ਦਾ ਧਾਗਾ ਲਾਉਣਾ ਤਾਂ ਉਹ ਲਗਾ ਕੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਫਿਰਕੀ ਨੂੰ ਲਗਾ ਸਕਦੇ ਹਾਂ। ਸਪਰਿੰਗ ਨੂੰ ਨਹੀਂ ਗਵਾਉਣਾ, ਮੇਨ ਇਹਦੇ ਵਿੱਚ ਇਹੀ ਚੀਜ਼ ਹੈ। ਹੁਣ ਆਪਾਂ ਧਾਗਾ ਪਾਵਾਂਗੇ, ਦੋ ਤੀਜੀ ਜਗ੍ਹਾ ਤੇ ਆਪਾਂ ਧਾਗਾ ਪਾ ਰਹੇ ਹਾਂ, ਉਸ ਤੋਂ ਬਾਅਦ ਚੌਥੀ ਜਗ੍ਹਾ ਤੇ, ਉਸ ਤੋਂ ਬਾਅਦ ਆਪਾਂ ਸੂਈ ਦੇ ਵਿੱਚ ਧਾਗਾ ਪਾ ਦਾਂਗੇ ਤੇ ਦੁਬਾਰਾ ਤੋਂ ਆਪਾਂ ਸਿਲਾਈ ਕਰਕੇ ਦਿਖਾਵਾਂਗੇ ਤੁਹਾਨੂੰ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ Facebook ਦੇ ਪੇਜ ਤੋਂ। ਇਸ ਤਰੀਕੇ ਦੀਆਂ ਵਧੀਆ ਵੀਡੀਓ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇ ਇਹ ਵੀਡੀਓ ਤੁਹਾਨੂੰ ਥੋੜੀ ਬਹੁਤ ਵੀ ਲਾਹੇਵੰਦ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦੇਣਾ। ਇਸ ਮਸ਼ੀਨ ਦਾ ਇੱਕ ਹੋਰ ਫਾਇਦਾ ਕਿ ਤੁਸੀਂ ਇਸ ਨੂੰ ਸੈੱਲਾਂ ਨਾਲ ਵੀ ਚਲਾ ਸਕਦੇ ਹੋ। ਲਾਈਟ ਗਈ ਹੋਵੇ ਤਾਂ ਕੋਈ ਜ਼ਰੂਰੀ ਐਮਰਜੈਂਸੀ ਕੰਮ ਕਰਨਾ ਹੋਵੇ ਤਾਂ ਤੁਸੀਂ ਸੈੱਲ ਪਾ ਕੇ ਇਸ ਮਸ਼ੀਨ ਨੂੰ ਆਸਾਨੀ ਨਾਲ ਚਲਾ ਸਕਦੇ ਹੋ। ਦੂਸਰਾ ਸਵਿਚ ਦਬਾ ਕੇ ਇਹ ਮਸ਼ੀਨ ਆਪਣੇ ਆਪ ਹੀ ਚੱਲਦੀ ਰਹੂਗੀ। ਤੇ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵਧੀਆ ਲੱਗੀ ਹੋਈ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਇਦਾਂ ਦੀਆਂ ਹੀ ਆਸਾਨ ਵੀਡੀਓ ਲੈ ਕੇ। ਇਹ ਇੱਕ ਸਟੈਂਡ ਸੀਗਾ ਜਿਹੜਾ ਨਾਲ ਮਿਲਿਆ ਸੀ, ਇਹਨੂੰ ਆਪਾਂ ਇਹਦੇ ਮਸ਼ੀਨ ਦੇ ਅੱਗੇ ਵਾਲੀ ਸਾਈਡ ਅਟੈਚ ਕਰਕੇ ਤਾਂ ਜੋ ਆਪਾਂ ਨੂੰ ਕੱਪੜਾ ਰੱਖਣਾ ਸੌਖਾ ਹੋਵੇ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ।